ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਦਾ ਪੰਜਾਬ ਲਾਈਵ। ਅੱਜ ਦਾ ਆਪਣਾ ਕਥਾ ਵਿਚਾਰ ਦਾ ਵਿਸ਼ਾ ਕਿ ਆਪਣੇ ਘਰ ਦੀ ਛੱਤ ਦੇ ਉੱਤੇ ਦੀਵਾ ਜਗਾ ਕੇ ਕਰੋ ਇਹ ਇੱਕ ਕੰਮ, ਘਰ ਦੇ ਵਿੱਚ ਅੰਨ ਤੇ ਧਨ ਦੀ ਕਦੇ ਵੀ ਕਮੀ ਨਹੀਂ ਹੋਵੇਗੀ। ਪਰ ਸਭ ਨੂੰ ਬੇਨਤੀ ਹੈ ਕਿ ਉਸ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ। ਤੁਸੀਂ ਕਿਸ ਥਾਂ ਤੋਂ ਸਾਡੇ ਨਾਲ ਜੁੜੇ ਹੋਏ ਹੋ ਤੇ ਆਪਣਾ ਨਾਮ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ, ਤਾਂ ਕਿ ਪਰਮਾਤਮਾ ਦਾ ਮਿਹਰ ਭਰਿਆ ਹੱਥ ਤੁਹਾਡੇ ਸਾਰਿਆਂ ਤੇ ਬਣਿਆ ਰਹੇ। ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਇਸ ਤਰ੍ਹਾਂ ਕਰਨ ਨਾਲ ਘਰੋਂ ਹਰ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਨੇ, ਉਹ ਪਰਮਾਤਮਾ ਤੁਹਾਡੇ ਤੋਂ ਕੋਹਾਂ ਦੂਰ ਕਰ ਦੇਣ। ਜਿਵੇਂ ਰਾਤ ਕਾਲੀ ਹੁੰਦੀ ਹੈ, ਆਪਾਂ ਕਹਿੰਦੇ ਆ ਨਾ ਕਾਲੀ ਬੋਲੀ ਰਾਤ ਹੈ, ਹਰ ਪਾਸੇ ਇਸੇ ਦਾ ਹਨੇਰੇ ਦਾ ਰਾਤ ਨੂੰ ਰਾਜ ਹੁੰਦਾ, ਉਵੇਂ ਆਪਣੇ ਮਨਾਂ ਉੱਤੇ ਹਨੇਰੇ ਦਾ ਰਾਜ ਹੈ। ਇਸ ਕਾਰਨ ਆਪਾਂ ਨਿੰਦਿਆ ਚੁਗਲੀ ਕਰਦੇ ਹਾਂ ਤੇ ਨਿੰਦਿਆ ਚੁਗਲੀ ਇੰਨੀ ਮਾੜੀ ਹੈ ਕਿ ਆਪਣੇ ਵੱਲੋਂ ਕੀਤੇ ਸਾਰੇ ਦਾਨ ਪੁੰਨ ਇਹ ਖਾ ਜਾਂਦੀ ਹੈ ਤੇ ਘੋਰ ਹਨੇਰੇ ਵਿੱਚ ਆਪਾਂ ਨੂੰ ਸੱਟ ਦਿੰਦੀ ਹੈ। ਐਵੇਂ ਇੱਕ ਨਗਰ ਦੇ ਵਿੱਚ ਨਾ ਇੱਕ ਸੇਠ ਸੀ। ਉਹ ਸੇਠ ਨਾ ਜਦੋਂ ਰਾਤ ਨੂੰ ਸੌਵੇ ਤੇ ਉਹਨੂੰ ਇੱਕ ਸੁਪਨਾ ਆਵੇ। ਸੁਪਨੇ ਦੇ ਵਿੱਚ ਇੱਕ ਬੀਬੀ ਉਹਨੂੰ ਆ ਕੇ ਰੋਜ਼ ਕਵੇ ਕਿ ਮੈਂ ਤੇਰੇ ਘਰੋਂ ਤੁਰ ਜਾਣਾ। ਹੁਣ ਉਹਨੂੰ ਸਮਝ ਨਾ ਆਵੇ ਵੀ ਇਹ ਬੀਬੀ ਕੌਣ ਹੈ। ਉਹਦੀਆਂ ਨਾ ਚਾਰ ਨੂੰਹਾਂ ਤੇ ਚਾਰ ਪੁੱਤਰ ਸਨ। ਉਹਨੇ ਆਪਣੀ ਨੂੰਹਾਂ ਤੇ ਪੁੱਤਰਾਂ ਨੂੰ ਇਕੱਠਾ ਕੀਤਾ ਤੇ ਕਹਿਣ ਲੱਗਾ ਵੀ ਜਦੋਂ ਰਾਤ ਹੁੰਦੀ ਹੈ ਤੇ ਮੈਨੂੰ ਸੁਪਨਾ ਆਉਂਦਾ ਤੇ ਕੋਈ ਬੀਬੀ ਮੈਨੂੰ ਆ ਕੇ ਕਹਿੰਦੀ ਹੈ ਵੀ ਮੈਂ ਨਾ ਤੇਰੇ ਘਰੋਂ ਤੁਰ ਜਾਣਾ। ਉਹਦੀ ਜਿਹੜੀ ਛੋਟੀ ਨੂੰਹ ਸੀ, ਉਹ ਬੜੀ ਸਿਆਣੀ ਤੇ ਸਮਝਦਾਰ ਸੀ। ਉਹ ਕਹਿਣ ਲੱਗੀ, ਪਿਤਾ ਜੀ, ਵੀ ਤੁਸੀਂ ਉਹਨੂੰ ਪੁੱਛਿਓ ਵੀ ਤੂੰ ਬੀਬਾ ਕੌਣ ਹੈ ਤੇ ਸਾਡੇ ਘਰੋਂ ਕਿਉਂ ਜਾਣਾ। ਹੁਣ ਅਗਲੀ ਰਾਤ ਹੋਈ, ਸੇਠ ਸੁੱਤਾ। ਸੇਠ ਜਦੋਂ ਸੁੱਤਾ ਤੇ ਸੇਠ ਨੂੰ ਉਹ ਬੀਬੀ ਫੇਰ ਸੁਪਨੇ 'ਚ ਆਈ। ਉਹ ਬੀਬੀ ਨੇ ਐਵੇਂ ਸੋਨਾ ਪਾਇਆ ਹੋਇਆ ਸੀ, ਵੀ ਐਂ ਸ਼ਿੰਗਾਰ ਕੀਤਾ ਹੋਇਆ ਸੀ ਵੀ ਜਿਵੇਂ ਧਰਤ ਲੋਕ ਤੇ ਬਸ ਇਹੀ ਹੋਵੇ। ਅੱਗੋਂ ਸੇਠ ਨੇ ਕਿਹਾ ਵੀ ਬੀਬਾ, ਤੂੰ ਕੌਣ ਹੈ ਤੇ ਮੇਰੇ ਘਰੋਂ ਕਿਉਂ ਜਾਣਾ ਚਾਹੁੰਦੀ ਹੈ? ਕਹਿਣ ਲੱਗੀ, ਸੇਠ, ਵੀ ਮੈਂ ਮਾਇਆ ਵਾਂ, ਤੇਰੇ ਪੁਸ਼ਤਾਂ ਤੋਂ ਤੇਰੇ ਘਰ ਰਹਿ ਰਹੀ ਹਾਂ, ਪਰ ਮੈਂ ਹੁਣ ਤੇਰੇ ਘਰੋਂ ਜਾਣਾ ਚਾਹੁੰਦੀ ਹਾਂ। ਤੈਨੂੰ ਪਤਾ ਹੈ ਮਾਇਆ ਚੰਚਲ ਹੁੰਦੀ ਹੈ ਤੇ ਇਸ ਕਰਕੇ ਮੈਂ ਇੱਕ ਸਥਾਨ ਤੇ ਨਹੀਂ ਰਹਿ ਸਕਦੀ, ਮੈਂ ਤੇਰੇ ਘਰੋਂ ਜਾਣਾ ਚਾਹੁੰਦੀ ਹਾਂ। ਹੁਣ ਇਹ ਸੁਣ ਕੇ ਤੇ ਸੇਠ ਨੇ ਕਿਹਾ ਵੀ ਮਾਇਆ, ਵੀ ਤੂੰ ਮੇਰੇ ਘਰੋਂ ਨਾ ਜਾ। ਅੱਗੋਂ ਮਾਇਆ ਕਹਿੰਦੀ ਵੀ ਦੇਖ ਵੀ ਤੂੰ ਦਾਨ ਪੁੰਨ ਵੀ ਬੜੇ ਕਰਦਾ, ਪਰ ਤੇਰੇ ਵੱਲੋਂ ਕੀਤੀ ਗਈ ਨਿੰਦਿਆ ਚੁਗਲੀ ਨਾਲ ਤੇਰੇ ਦਾਨ ਪੁੰਨ ਖਾਈ ਜਾਂਦੀ ਏ ਤੇ ਜਿਸ ਕਰਕੇ ਮੈਂ ਤੇਰੇ ਘਰੋਂ ਜਾਣ ਲੱਗੀ ਹਾਂ। ਪਰ ਹਾਂ, ਜਾਣ ਤੋਂ ਪਹਿਲਾਂ ਤੈਨੂੰ ਇੱਕ ਚੀਜ਼ ਦਾ ਵਰ ਦੇ ਕੇ ਜਾਵਾਂਗੀ। ਤੂੰ ਜਿਹੜੀ ਮਰਜ਼ੀ ਇੱਕ ਚੀਜ਼ ਮੇਰੇ ਤੋਂ ਸਵੇਰੇ ਮੰਗ ਲਈ, ਉਹ ਮੈਂ ਦੇ ਕੇ ਤੇ ਫਿਰ ਤੇਰੇ ਘਰੋਂ ਚਲੀ ਜਾਣਾ। ਉਹਨੇ ਕਿਹਾ, ਜੀ ਠੀਕ ਹੈ। ਸਵੇਰ ਹੋਈ ਤੇ ਚਾਰੇ ਨੂੰਹਾਂ ਤੇ ਚਾਰੇ ਪੁੱਤਰਾਂ ਨੂੰ ਕੋਲ ਬੁਲਾ ਲਿਆ।
ਕਹਿਣ ਲੱਗਾ ਵੀ ਦੇਖੋ ਵੀ ਉਹ ਜੋ ਮੇਰੇ ਸੁਪਨੇ 'ਚ ਆਉਂਦੀ ਹੈ ਨਾ, ਉਹ ਮਾਇਆ ਦੀ ਦੇਵੀ ਹੈ ਤੇ ਮਾਇਆ ਦੀ ਦੇਵੀ ਨੇ ਮੈਨੂੰ ਕਿਹਾ ਹੈ ਵੀ ਮੈਂ ਨਾ ਤੁਹਾਡੇ ਘਰੋਂ ਵੀ ਚਲੇ ਜਾਣਾ ਤੇ ਅੱਜ ਵੀ ਜਾਣ ਤੋਂ ਪਹਿਲਾਂ ਵੀ ਮੈਂ ਤੈਨੂੰ ਇੱਕ ਵਰ ਦੇ ਕੇ ਜਾਣਾ, ਤੇ ਜਾਣਾ ਮੈਂ ਤਾਂ ਵੇ ਵੀ ਕਹਿੰਦੀ ਵੀ ਮੈਂ ਤੇ ਜਿਹੜੀ ਤੁਸੀਂ ਨਿੰਦਿਆ ਚੁਗਲੀ ਕੀਤੀ ਹੈ ਨਾ, ਉਹ ਨਿੰਦਿਆ ਚੁਗਲੀ ਨੇ ਮੇਰੇ ਜਿਹੜੇ ਪੁੰਨ ਸਨ ਉਹ ਖਾਣੇ ਆਰੰਭ ਕਰਤੇ ਨੇ, ਵੀ ਦਾਨ ਪੁੰਨ ਖਾਣਾ ਆਰੰਭ ਕਰਤਾ, ਜਿਸ ਕਰਕੇ ਉਹ ਆਪਣੇ ਘਰੋਂ ਜਾਣ ਲੱਗੀ ਹੈ। ਪਰ ਜਾਣ ਤੋਂ ਪਹਿਲਾਂ ਆਪਾਂ ਨੂੰ ਇੱਕ ਵਰ ਦੇ ਕੇ ਜਾਣਾ ਚਾਹੁੰਦੀ ਹੈ, ਵੀ ਆਪਾਂ ਜੋ ਮੰਗਾਂਗੇ ਉਹ ਆਪਾਂ ਨੂੰ ਦੇ ਦੇਗੀ। ਉਹਨੇ ਕਿਹਾ ਵੀ ਹੁਣ ਤੁਸੀਂ ਦੱਸੋ ਵੀ ਕੀ ਵੀ ਕੀ ਮੰਗਾਂ, ਕਿਉਂਕਿ ਮੈਨੂੰ ਇਹ ਆ ਵੀ ਮੈਂ ਤੁਹਾਡੇ ਨਾਲ ਸਲਾਹ ਕਰਕੇ ਹੀ ਮੰਗਾਂ। ਹੁਣ ਇੱਥੇ ਜਿਹੜੀ ਸੇਠ ਨੇ ਗੱਲ ਕਹੀ ਨਾ ਵੀ ਆਪਣੇ ਨੂੰਹਾਂ ਪੁੱਤਾਂ ਨਾਲ ਸਲਾਹ ਕਰਕੇ ਫੇਰ ਹੀ ਮੈਂ ਹੁਣ ਮੈਂ ਹੁਣ ਮਾਇਆ ਨੂੰ ਦੱਸਾਂ, ਇਹ ਸਭ ਤੋਂ ਚੰਗੀ ਗੱਲ ਹੈ। ਇਸ ਦੇ ਨਾਲ ਘਰ ਦੇ ਵਿੱਚ ਪਿਆਰ ਤੇ ਸਤਿਕਾਰ ਬਣਿਆ ਰਹਿੰਦਾ। ਘਰ ਦੇ ਵਿੱਚ ਹਰ ਇੱਕ ਛੋਟੇ ਵੱਡੇ ਦੀ ਰਾਏ ਲੈਣੀ ਚਾਹੀਦੀ, ਜਿਸ ਦੇ ਨਾਲ ਘਰ ਦੇ ਵਿੱਚ ਸੁੱਖ ਸ਼ਾਂਤੀ ਤੇ ਆਪਸ 'ਚ ਪਿਆਰ ਬਣਿਆ ਰਹਿੰਦਾ। ਹੁਣ ਜਦੋਂ ਇਹ ਗੱਲ ਵਾਪਰੀ ਨਾ, ਤਾਂ ਸਭ ਤੋਂ ਪਹਿਲਾਂ ਵੱਡਾ ਨੂੰਹ ਤੇ ਪੁੱਤਰ ਕਹਿਣ ਲੱਗੇ, ਕਹਿੰਦੇ ਪਿਤਾ ਜੀ ਐਵੇਂ ਕਰੋ ਵੀ ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਸਾਨੂੰ ਨਾ ਚਾਰ ਘਰ ਤੇ ਚਾਰ ਦੁਕਾਨਾਂ ਦੇ ਦੇਣ, ਵੀ ਚਾਰੇ ਪੁੱਤਰਾਂ ਸਾਡੀ ਇੱਕ ਇੱਕ ਘਰ ਹੋ ਜਾਏਗਾ ਤੇ ਇੱਕ ਇੱਕ ਦੁਕਾਨ ਹੋ ਜਾਏਗੀ ਤੇ ਸਾਡੇ ਜਿਹੜੀ ਜ਼ਿੰਦਗੀ ਸੁਖਾਲੀ ਲੰਘ ਜਾਏਗੀ। ਇੰਨੇ ਨੂੰ ਜਿਹੜੀ ਛੋਟੀ ਨੂੰਹ ਕਹਿੰਦੀ ਵੀ ਦੇਖੋ ਵੀਰ ਜੀ, ਵੀ ਜਦੋਂ ਮਾਇਆ ਹੀ ਚਲੀ ਗਈ ਤੇ ਫਿਰ ਜਿਹੜੇ ਮਹਿਲ ਮਨਾਰੇ ਨੇ ਉਹ ਵੀ ਤੁਰ ਜਾਣੇ ਨੇ ਤੇ ਦੁਕਾਨ ਜਿਹੜੀ ਉਹ ਚੱਲੇਗੀ ਹੀ ਨਹੀਂ ਤੇ ਆਪਾਂ ਉਹਦਾ ਕਰਨਾ ਕੀ ਹੈ। ਉਹ ਕਹਿੰਦੇ ਇਹ ਵੀ ਗੱਲ ਠੀਕ ਹੈ। ਫਿਰ ਅਗਲੇ ਜਿਹੜਾ ਪੁੱਤਰ ਸੀ ਦੂਜਾ ਨੂੰਹ ਤੇ ਉਹਦੀ ਜਿਹੜੀ ਉਹਦਾ ਪੁੱਤਰ, ਉਹਨੂੰ ਪੁੱਛਦੇ ਆ ਤੁਸੀਂ ਦੱਸੋ। ਉਹ ਕਹਿੰਦੇ ਤੁਸੀਂ ਐਵੇਂ ਕਰੋ ਵੀ ਉਹਨਾਂ ਨੂੰ ਕਹੋ ਵੀ ਆਪਣਾ ਜਿਹੜਾ ਘਰ ਹੈ ਨਾ, ਇਹ ਸਾਰਾ ਸੋਨੇ ਦਾ ਬਣ ਜੇ ਤੇ ਇਹਦੇ ਨਾਲ ਫਿਰ ਆਪਾਂ ਉਹ ਸੋਨੇ ਦਾ ਬਣ ਗਿਆ ਤੇ ਆਪੇ ਆਪਣੇ ਕੋਲ ਵਾਧੂ ਸੰਪਤੀ ਆ ਜਾਏਗੀ। ਛੋਟੀ ਨੂੰਹ ਕਹਿਣ ਲੱਗੀ, ਵੀਰ ਜੀ ਵੀ ਤੁਸੀਂ ਕਹਿੰਦੇ ਹੋ ਵੀ ਸੋਨੇ ਦਾ ਬਣ ਜੇ, ਜਦੋਂ ਮਾਇਆ ਹੀ ਚਲੀ ਗਈ ਤੇ ਸੋਨਾ ਤੇ ਮਿੱਟੀ ਹੁੰਦਿਆਂ ਫਿਰ ਸੈਕਿੰਡ ਨਹੀਂ ਲੱਗਣੇ। ਕਹਿੰਦੇ ਇਹ ਵੀ ਗੱਲ ਠੀਕ ਹੈ। ਤੀਜੇ ਨੂੰ ਪੁੱਛਿਆ ਵੀ ਤੂੰ ਦੱਸ। ਉਹ ਕਹਿਣ ਲੱਗੇ ਵੀ ਵੇਖੋ ਆਪਣੇ ਕੋਲ ਇੰਨੀ ਜ਼ਿਆਦਾ ਜ਼ਮੀਨ ਹੈ, ਉਹਨੂੰ ਕਹੋ ਵੀ ਜਿੰਨੀ ਜ਼ਮੀਨ ਹੈ ਨਾ ਤੇ ਓਨੀ ਸਾਡੇ ਕੋਲ ਹੋਰ ਜ਼ਮੀਨ ਹੋ ਜੇ, ਫਿਰ ਜ਼ਮੀਨ ਵਾਧੂ ਹੋ ਜਾਏਗੀ ਤੇ ਫਿਰ ਆਪਾਂ ਨੂੰ ਕਾਹਦੀ ਘਾਟ। ਉਹ ਫਿਰ ਕਹਿਣ ਲੱਗੀ, ਕਹਿੰਦੀ ਵੀਰ ਜੀ ਵੀ ਆਪਣੇ ਕੋਲ ਜ਼ਮੀਨ ਤੇ ਵਾਧੂ ਹੈ, ਜ਼ਮੀਨ ਹੋਰ ਵੀ ਹੋ ਜਾਏਗੀ, ਪਰ ਜਦੋਂ ਮਾਇਆ ਹੀ ਚਲੀ ਗਈ ਤੇ ਫਿਰ ਉਹਦੇ ਜ਼ਮੀਨ 'ਚ ਕੱਖ ਹੋਇਆ ਹੀ ਨਾ, ਤੇ ਫਿਰ ਆਪਾਂ ਜ਼ਮੀਨ ਦਾ ਵੀ ਕੀ ਕਰਾਂਗੇ। ਉਹ ਕਹਿੰਦੇ ਵੀ ਗੱਲ ਤੇ ਇਹ ਵੀ ਠੀਕ ਹੀ ਹੈ। ਕਹਿੰਦੇ ਫਿਰ ਦੱਸੋ ਕੀ ਮੰਗਿਆ ਜਾਵੇ। ਹੁਣ ਉਹਦੀ ਉਹਨੂੰ ਬੜੀ ਸਿਆਣੀ, ਸੂਝਵਾਨ ਤੇ ਸਮਝਦਾਰ ਸੀ। ਹੁਣ ਉਹਨੇ ਕਿਹਾ, ਪਿਤਾ ਜੀ ਜੇ ਮੈਂ ਇੱਕ ਗੱਲ ਕਵਾਂ ਤੇ ਤੁਸੀਂ ਮੰਨੋਗੇ? ਉਹਨੇ ਕਿਹਾ ਵੀ ਧੀਏ ਦੱਸ। ਉਹ ਕਹਿਣ ਲੱਗੀ, ਪਿਤਾ ਜੀ ਕੱਲ੍ਹ ਤੁਸੀਂ ਸਿਰਫ ਉਸ ਨੂੰ ਐਵੇਂ ਕਿਹੋ ਵੀ ਦੇਖ ਮਾਇਆ, ਵੀ ਮੈਂ ਤੇਰੇ ਤੋਂ ਹੋਰ ਕੁਝ ਨਹੀਂ ਮੰਗਦਾ, ਮੈਂ ਚਾਹੁੰਦਾ ਵੀ ਜਿਹੜਾ ਮੇਰਾ ਘਰ ਏ ਇਹੀ ਮੇਰਾ ਘਰ ਰਵੇ।
ਸਾਡੇ ਘਰ ਸਾਰੇ ਘਰ 'ਚ ਹੋਰ ਭਾਵੇਂ ਕੁਝ ਨਾ ਰਵੇ, ਇੱਕ ਥਾਲੀ ਰਵੇ ਤੇ ਇੱਕ ਦੀਵਾ ਰਵੇ। ਉਹ ਕਹਿੰਦਾ, ਧੀਏ ਵੀ ਤੂੰ ਇਹ ਕੀ ਮੰਗਦੀ ਪਈ ਏਂ? ਇਹੀ ਘਰ ਰਵੇ, ਇੱਕ ਥਾਲੀ ਤੇ ਇੱਕ ਦੀਵਾ ਰਵੇ। ਉਹਨੇ ਕਿਹਾ, ਪਿਤਾ ਜੀ ਵੀ ਜੋ ਮੈਂ ਕਿਹਾ ਮੇਰੇ ਤੇ ਵਿਸ਼ਵਾਸ ਕਰੋ ਤੇ ਤੁਸੀਂ ਕੱਲ੍ਹ ਇਹੀ ਮੰਗ ਲਿਆ ਜੇ। ਹੁਣ ਰਾਤ ਹੋਈ ਤੇ ਮਾਇਆ ਫੇਰ ਆ ਗਈ। ਮਾਇਆ ਕਹਿੰਦੀ ਵੀ ਦੱਸ ਕੀ ਚਾਹੀਦਾ? ਕਹਿੰਦਾ ਵੀ ਦੇਖ ਮਾਇਆ, ਮੈਂ ਹੋਰ ਕੁਝ ਨਹੀਂ ਮੰਗਦਾ। ਮੈਂ ਆਪਣੀ ਨੂੰਹਾਂ ਤੇ ਪੁੱਤਾਂ ਨਾਲ ਸਲਾਹ ਕੀਤੀ ਹੈ ਤੇ ਮੇਰੀ ਛੋਟੀ ਨੂੰਹ ਨੇ ਕਿਹਾ ਵੀ ਸਾਡੇ ਘਰ ਨਾ ਵੀ ਮਾਇਆ ਮੈਨੂੰ ਇਹੀ ਘਰ ਦੇ ਦੇ, ਹੋਰ ਭਾਵੇਂ ਕੁਝ ਨਾ ਦੇਈਂ, ਇੱਕੋ ਹੀ ਥਾਲੀ ਦੇ ਦੀਂ ਤੇ ਇੱਕ ਸਾਨੂੰ ਦੀਵਾ ਦੇ ਦੀਂ। ਇਹ ਤਿੰਨ ਚੀਜ਼ਾਂ ਤੋਂ ਬਿਨਾਂ ਹੋਰ ਮੈਨੂੰ ਕੋਈ ਨਹੀਂ ਚਾਹੀਦਾ। ਉਹਨੇ ਕਿਹਾ ਵੀ ਇਹ ਜਦੋਂ ਐਵੇਂ ਗੱਲ ਕਹੀ ਨਾ ਤੇ ਮਾਇਆ ਉੱਚੀ ਉੱਚੀ ਹੱਸਣ ਲੱਗ ਗਈ। ਸੇਠ ਪੁੱਛਦਾ ਵੀ ਮਾਇਆ ਤੂੰ ਕਿਉਂ ਐਵੇਂ ਕਰਦੀ ਪਈ? ਕਹਿੰਦੀ, ਤੇਰੀ ਨੂੰਹ ਨੇ ਨਾ ਕੁਝ ਨਾ ਮੰਗ ਕੇ ਵੀ ਸਭ ਕੁਝ ਮੰਗ ਲਿਆ। ਵੇਖ, ਇਹ ਆਹੀ ਘਰ ਮੰਗਿਆ ਵੀ ਇਹ ਘਰ 'ਚ ਤੁਸੀਂ ਬੜੇ ਪਿਆਰ ਨਾਲ ਰਹਿੰਦੇ ਪਏ ਹੋ, ਤੇ ਉਹਨੇ ਕਿਹਾ ਵੀ ਇਹੀ ਘਰ 'ਚ ਮੈਨੂੰ ਬਰਕਤ ਤੇ ਸਕੂਨ ਮਿਲਦਾ, ਇਸੇ ਲਈ ਇਹੀ ਘਰ ਹੋਵੇ। ਇੱਕ ਥਾਲੀ ਮੰਗੀ, ਉਹਨੇ ਕਿਹਾ ਜਿਸ 'ਚ ਭਾਵੇਂ ਇੱਕੋ ਹੀ ਥਾਲੀ ਹੋਵੇ ਪਰ ਸਾਰਾ ਟੱਬਰ ਮਿਲ ਕੇ ਉਹ ਥਾਲੀ ਵਿੱਚ ਹੀ ਖਾ ਲਾਂਗੇ। ਤੀਜਾ ਉਹਨੇ ਦੀਵਾ ਮੰਗਿਆ। ਉਹਨੇ ਕਿਹਾ ਵੀ ਜਿਸ ਘਰ ਵਿੱਚ ਜਿਸ ਨਾਲ ਨਾ ਘਰ ਰੋਸ਼ਨ ਹੋਵੇ, ਜਿਸ ਨਾਲ ਜਦੋਂ ਰੋਸ਼ਨੀ ਹੋਵੇਗੀ ਘਰੋਂ ਦਲਿੱਦਰ ਕੋਹਾਂ ਦੂਰ ਰਹੇਗਾ। ਉਸ ਦੀਵੇ ਦੀ ਲੋ ਵਾਂਗ ਫਿਰ ਆਪਣੇ ਆਪ ਨੂੰ ਵੀ ਤੁਸੀਂ ਤਪਾ, ਮਿਹਨਤ ਕਰ ਤੇ ਅੱਗੇ ਵਧੋਗੇ। ਜਿੱਥੇ ਦੀਵਾ ਬਲੇ ਉੱਥੇ ਕੋਈ ਖਾਲੀ ਨਾ ਜਾਵੇ। ਤੇਰੀ ਜਿਹੜੀ ਨੂੰਹ ਹੈ ਨਾ, ਉਹਨੇ ਕੁਝ ਨਾ ਮੰਗ ਕੇ ਵੀ ਸਾਰਾ ਕੁਝ ਮੰਗ ਲਿਆ। ਐਵੇਂ ਜੇਕਰ ਆਪਾਂ ਇੱਕ ਦੂਜੇ ਉੱਤੇ ਪ੍ਰੇਮ, ਪਿਆਰ ਤੇ ਵਿਸ਼ਵਾਸ ਦੀ ਭਾਵਨਾ ਰੱਖਾਂਗੇ ਤੇ ਔਖੇ ਤੋਂ ਔਖਾ ਸਮਾਂ ਵੀ ਫਿਰ ਆਪਾਂ ਉਸ ਤੋਂ ਬਾਹਰ ਆ ਜਾਵਾਂਗੇ, ਕਿਉਂਕਿ ਇਕੱਲਾ ਮਨੁੱਖ ਛੇਤੀ ਹਾਰ ਜਾਂਦਾ, ਪਰ ਜਿੱਥੇ ਪਿਆਰ ਤੇ ਪੂਰੇ ਪਰਿਵਾਰ ਦੀ ਤਾਕਤ ਮਿਲ ਜੇ ਨਾ, ਉੱਥੇ ਫਿਰ ਸਾਰਾ ਕੁਝ ਆ ਜਾਂਦਾ। ਜਿਸ ਘਰ ਦੇ ਵਿੱਚ ਪਿਆਰ ਹੋਵੇ, ਤੂੰ ਤੂੰ ਮੈਂ ਮੈਂ ਕਲਾ ਕਲੇਸ਼ ਨਾ ਹੋਵੇ ਨਾ, ਤੇ ਉਹ ਘਰ ਭਾਵੇਂ ਥੋੜ੍ਹਾ ਵੀ ਹੋਵੇ, ਉਹ ਘਰ ਫਿਰ ਆਪੇ ਬਰਕਤ 'ਚ ਆ ਜਾਂਦਾ। ਜਿਸ ਘਰ ਸ਼ਾਮ ਵੇਲੇ ਦੀਵਾ ਜਗੇ ਤੇ ਜਿਹੜੇ ਦਰ ਤੋਂ ਕੋਈ ਖਾਲੀ ਨਾ ਜਾਵੇ, ਉੱਥੇ ਪਰਮਾਤਮਾ ਆਪ ਆ ਕੇ ਵਾਸ ਕਰਦੇ ਨੇ, ਤੇ ਜਿੱਥੇ ਪਰਮਾਤਮਾ ਹੋਣ ਉੱਥੇ ਮਾਇਆ ਫਿਰ ਵਾਸ ਕਰਦੀ ਹੈ। ਮਾਇਆ ਨੇ ਕਿਹਾ, ਦੇਖ ਸੇਠ, ਮੈਂ ਉੱਥੇ ਵਾਸ ਕਰਦੀ ਹਾਂ ਜਿੱਥੇ ਜੀਆਂ 'ਚ ਆਪਸੀ ਪ੍ਰੇਮ ਪਿਆਰ ਹੁੰਦਾ, ਪਿਆਰ ਭਾਵਨਾ, ਦਇਆ, ਨਿਮਰਤਾ, ਮਿਠਾਸ, ਉੱਥੇ ਹਰ ਸੁੱਖ ਵਾਸ ਕਰਦਾ। ਇਸ ਲਈ ਆਪਾਂ ਨੂੰ ਪਿਆਰ ਤੇ ਸਤਿਕਾਰ ਨਾਲ ਘਰ ਦੇ ਵਿੱਚ ਰਹਿਣਾ ਚਾਹੀਦਾ। ਹਰੇਕ ਚੀਜ਼ ਵਿੱਚ ਫਿਰ ਆਪਾਂ ਬਰਕਤ ਵਾਸ ਕਰਦੀ ਹੈ। ਜੇਕਰ ਕਲੇਸ਼ ਰਹਿੰਦਾ ਤਾਂ ਉੱਥੇ ਫਿਰ ਭਾਵੇਂ ਕਿੰਨਾ ਵੀ ਕੁਝ ਹੋਵੇ, ਉੱਥੇ ਸਾਰਾ ਕੁਝ ਮੁੱਕ ਜਾਏਗਾ। ਜਿੱਥੇ ਹਰ ਇੱਕ ਦੀ ਗੱਲ ਨੂੰ ਪਿਆਰ ਨਾਲ ਸੁਣਿਆ ਜਾਂਦਾ, ਹਰ ਇੱਕ ਗੱਲ ਨੂੰ ਤਵੱਜੋ ਦਿੱਤੀ ਜਾਂਦੀ ਹੈ, ਉੱਥੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੁੰਦੀ ਹੈ ਤੇ ਦੁੱਖ ਵੀ ਉਸ ਘਰ ਤੋਂ ਫਿਰ ਆਪੇ ਦੂਰ ਹੋ ਜਾਂਦੇ ਨੇ, ਫਿਰ ਕਲਾ ਕਲੇਸ਼ ਦੂਰ ਹੋ ਜਾਂਦੇ ਨੇ। ਜਿਸ ਦਰ ਤੋਂ ਕਦੇ ਕੋਈ ਖਾਲੀ ਨਹੀਂ ਜਾਂਦਾ, ਉੱਥੇ ਬਰਕਤ ਵਾਸ ਕਰਦੀ ਹੈ। ਤੇ ਜਿਸ ਘਰ ਸ਼ਾਮ ਸਮੇਂ ਦੀਵਾ ਜਗਦਾ, ਉਹ ਦੀਵਾ ਉਹਨਾਂ ਦੇ ਘਰ ਦੀ ਬਰਕਤ ਦੀ ਨਿਸ਼ਾਨੀ ਹੁੰਦੀ ਹੈ ਵੀ ਇਹ ਘਰ ਵਸਦਿਆਂ ਦਾ ਹੈ, ਤੇ ਉਹ ਵਸਦੇ ਘਰੋਂ ਫਿਰ ਹਰ ਕੋਈ।
ਜਿਵੇਂ ਉਹ ਦੀਵਾ ਜਗਦਾ, ਉਹ ਰੋਸ਼ਨੀ ਕਰਦਾ ਤੇ ਉਹ ਮਿਹਨਤ ਮਿਹਨਤ ਕਰਨ ਲਈ ਅੱਗੋਂ ਆਪਾਂ ਨੂੰ ਕਹਿੰਦਾ, ਫਿਰ ਉੱਥੇ ਹਰ ਸੁੱਖ ਵਾਸ ਕਰਦਾ। ਫਿਰ ਇਸ ਲਈ ਆਪਣੇ ਦਰ ਤੋਂ ਕਦੇ ਕਿਸੇ ਨੂੰ ਖਾਲੀ ਨਾ ਜਾਣ ਦੇਵੋ, ਪਿਆਰ ਤੇ ਸਤਿਕਾਰ ਰੱਖੋ ਤੇ ਉਹ ਜਿਹੜਾ ਤੇਰੇ ਦਰ ਤੇ ਆਵੇ ਉਹਨੂੰ ਆਪਣੇ ਥੋੜ੍ਹੇ ਚੋਂ ਵੀ ਥੋੜ੍ਹਾ ਦੇ, ਫਿਰ ਦੇਖੀਂ ਤੇਰੇ ਕੋਲ ਸਾਰੇ ਸੁੱਖ ਆ ਜਾਣਗੇ। ਤੇ ਇਹ ਜਿਹੜਾ ਦੀਵਾ ਹੈ ਨਾ, ਇਹ ਦੀਵਾ ਜਦੋਂ ਜਗਾਉਂਦੇ ਹੋ, ਇਹਦੇ ਥੱਲੇ ਭਾਵੇਂ ਤੁਸੀਂ ਇੱਕ ਮੁੱਠ ਕਣਕ, ਭਾਵੇਂ ਰੋਟੀ, ਕੁਝ ਵੀ ਰੱਖ ਦਿਆ ਕਰੋ, ਭਾਵੇਂ ਇੱਕ ਰੁਪਈਆ ਹੀ ਰੱਖ ਦਿਆ ਕਰੋ, ਸਵੇਰੇ ਉਸ ਨੂੰ ਦਾਨ ਕਰ ਦਿਆ ਕਰੋ। ਫਿਰ ਦੇਖਿਓ ਪਰਮਾਤਮਾ ਆਪੇ ਤੁਹਾਡੇ ਘਰ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰਦੇ ਨੇ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।